ਅੱਜ ਮੈਂ ਘਰ ਦੇ ਵਿੱਚ ਬਹੁਤ ਹੀ ਸਿੰਪਲ ਜਿਹਾ ਲੰਚ ਤਿਆਰ ਕੀਤਾ ਸੀ। ਇਸ ਦੇ ਵਿੱਚ ਇੱਕ ਆਪਾਂ ਦਾਲ ਬਣਾਈ ਸੀ, ਇੱਕ ਮਸਾਲਾ ਭਿੰਡੀ ਤੇ ਇੱਕ ਪਰੌਂਠੇ ਤਿਆਰ ਕੀਤੇ ਸਨ। ਮਸਾਲਾ ਭਿੰਡੀ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਨਾਲ ਹੀ ਮੈਂ ਪਰੌਂਠਿਆਂ ਦੀ ਰੈਸਪੀ ਵੀ ਸ਼ੇਅਰ ਕਰਾਂਗੀ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਇਹ ਆਪਾਂ ਮਸਾਲਾ ਭਿੰਡੀ ਤਿਆਰ ਕਰਾਂਗੇ, ਪਰ ਟੇਸਟੀ ਇੰਨੀ ਜ਼ਿਆਦਾ ਬਣਦੀ ਹੈ ਕਿ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਵਾਰ-ਵਾਰ ਇਸੇ ਤਰ੍ਹਾਂ ਹੀ ਭਿੰਡੀ ਬਣਾਓਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਭਿੰਡੀਆਂ ਲਈਆਂ ਹਨ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਿਆ ਹੈ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਥੋੜਾ ਲੰਬਾ ਲੰਬਾ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਮਰਜ਼ੀ ਪੀਸ ਕੱਟ ਸਕਦੇ ਹੋ। ਇਸ ਤਰ੍ਹਾਂ ਮੈਂ ਇੰਨੀ ਕੁ ਸਾਈਜ਼ ਦੇ ਪੀਸ ਕੱਟੇ ਹਨ। ਇਸ ਤਰ੍ਹਾਂ ਆਪਾਂ ਸਾਰੀਆਂ ਭਿੰਡੀਆਂ ਨੂੰ ਪਹਿਲਾਂ ਕੱਟ ਕਰ ਲਵਾਂਗੇ। ਭਿੰਡੀਆਂ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਸੁੱਕੇ ਕੱਪੜੇ ਦੇ ਨਾਲ ਤੁਸੀਂ ਪਹਿਲਾਂ ਸਾਫ਼ ਕਰ ਲੈਣਾ ਹੈ, ਨਹੀਂ ਤਾਂ ਭਿੰਡੀਆਂ ਥੋੜ੍ਹੀਆਂ ਜਿਹੀਆਂ ਲੇਸਲੀਆਂ ਬਣਦੀਆਂ ਹਨ। ਇੱਥੇ ਆਪਾਂ ਸਾਰੀਆਂ ਭਿੰਡੀਆਂ ਕੱਟ ਲਈਆਂ ਹਨ। ਹੁਣ ਗੈਸ ਤੇ ਕੜਾਈ ਰੱਖਾਂਗੇ, ਗੈਸ ਨੂੰ ਕਰਾਂਗੇ ਆਪਾਂ ਔਨ ਤੇ ਇਸ ਦੇ ਵਿੱਚ ਆਪਾਂ ਸਰੋਂ ਦਾ ਤੇਲ ਐਡ ਕਰ ਲਵਾਂਗੇ। ਇੱਥੇ ਮੈਂ ਦੋ ਵੱਡੇ ਚਮਚ ਸਰੋਂ ਦਾ ਤੇਲ ਐਡ ਕੀਤਾ ਹੈ। ਤੇਲ ਗਰਮ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਭਿੰਡੀਆਂ ਪਾ ਦੇਵਾਂਗੇ। ਹੁਣ ਆਪਾਂ ਭਿੰਡੀਆਂ ਨੂੰ ਥੋੜਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਰੈਸਪੀਸ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਇੱਥੇ ਆਪਣੀਆਂ ਭਿੰਡੀਆਂ ਥੋੜੀਆਂ ਜਿਹੀਆਂ ਭੁੱਜ ਚੁੱਕੀਆਂ ਹਨ। ਇੱਕ ਦੋ ਮਿੰਟ ਲਈ ਇਹਨਾਂ ਨੂੰ ਆਪਾਂ ਹੋਰ ਪਕਾ ਲਵਾਂਗੇ। ਲਓ ਜੀ, ਇੱਥੇ ਆਪਣੀਆਂ ਪਰਫੈਕਟ ਭਿੰਡੀਆਂ ਪੱਕ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਆਪਾਂ ਇਸ ਦੇ ਮਸਾਲੇ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਗ੍ਰਾਈਂਡਰ ਜਾਰ ਲਵਾਂਗੇ, ਉਸ ਦੇ ਵਿੱਚ ਆਪਾਂ ਧਨੀਆ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਥੋੜੇ ਜਿਹੇ ਅਦਰਕ ਦੇ ਪੀਸ ਤੇ ਦੋ ਲਾਲ ਸਾਬਤ ਮਿਰਚਾਂ, ਇੱਕ ਹਰੀ ਮਿਰਚ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਸਾਬਤ ਧਨੀਆ। ਇਹ ਮੈਂ ਇੱਕ ਚਮਚ ਸਾਬਤ ਧਨੀਆ ਲਿਆ ਹੈ ਤੇ ਅੱਧਾ ਚਮਚ ਇੱਥੇ ਆਪਾਂ ਸੌਂਫ ਐਡ ਕਰਾਂਗੇ। ਇਹ ਵੀ ਆਪਾਂ ਸਾਬਤ ਸੌਂਫ ਹੀ ਲੈਣੀ ਹੈ। ਹੁਣ ਇਸ ਦੇ ਵਿੱਚ ਆਪਾਂ ਦਸ ਤੋਂ ਬਾਰਾਂ ਕਾਲੀਆਂ ਮਿਰਚਾਂ ਐਡ ਕਰਾਂਗੇ ਤੇ ਇੱਕ ਚਮਚ ਇਸ ਦੇ ਵਿੱਚ ਆਪਾਂ ਸਾਬਤ ਜੀਰਾ ਐਡ ਕਰ ਲਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਲਓ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਮਸਾਲਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਆਪਾਂ ਬਹੁਤ ਜ਼ਿਆਦਾ ਇਸ ਦੀ ਪੇਸਟ ਨਹੀਂ ਤਿਆਰ ਕਰਨੀ, ਦਰਦਰਾ ਜਿਹਾ ਮਸਾਲਾ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਸਬਜ਼ੀ ਆਪਣੀ ਟੇਸਟੀ ਬਣ ਕੇ ਤਿਆਰ ਹੋਵੇਗੀ। ਹੁਣ ਉਸੇ ਭਿੰਡੀਆਂ ਵਾਲੇ ਤੇਲ ਦੇ ਵਿੱਚ ਹੀ ਆਪਾਂ ਇਸ ਮਸਾਲੇ ਨੂੰ ਭੁੰਨ ਲੈਣਾ ਹੈ।
ਮੈਂ ਜਦੋਂ ਇਹ ਭਿੰਡੀਆਂ ਦੀ ਸਬਜ਼ੀ ਬਣਾਈ ਸੀ ਤਾਂ ਮੇਰੇ ਬੱਚਿਆਂ ਨੂੰ ਇੰਨਾ ਜ਼ਿਆਦਾ ਪਸੰਦ ਆਈ, ਉਹ ਹੁਣ ਕਹਿੰਦੇ ਹਨ ਕਿ ਆਪਾਂ ਹਰ ਵਾਰੀ ਇਸੇ ਤਰ੍ਹਾਂ ਹੀ ਭਿੰਡੀਆਂ ਦੀ ਸਬਜ਼ੀ ਬਣਾਇਆ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਮਸਾਲਿਆਂ ਦਾ ਟੇਸਟ ਬਹੁਤ ਹੀ ਜ਼ਿਆਦਾ ਆਉਂਦਾ ਹੈ। ਹੁਣ ਇੱਥੇ ਦੇਖੋ, ਆਪਣਾ ਮਸਾਲਾ ਥੋੜਾ ਭੁੱਜ ਚੁੱਕਾ ਹੈ। ਇਸ ਦੇ ਵਿੱਚ ਆਪਾਂ ਅੱਧਾ ਚਮਚ ਵੇਸਣ ਦਾ ਐਡ ਕਰ ਲਵਾਂਗੇ। ਇੱਕ ਵਾਰੀ ਤੁਸੀਂ ਇਸ ਨੂੰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਦੋ ਤੋਂ ਤਿੰਨ ਪਿੰਚ ਇੱਥੇ ਮੈਂ ਹਲਦੀ ਦੇ ਐਡ ਕਰਾਂਗੀ ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਵਾਂਗੇ। ਹੁਣ ਆਪਾਂ ਇੱਥੇ ਇਸ ਨੂੰ ਭੁੰਨ ਲਵਾਂਗੇ। ਹੁਣ ਇੱਥੇ ਆਪਾਂ ਹੋਰ ਕੋਈ ਮਸਾਲਾ ਐਡ ਨਹੀਂ ਕਰਨਾ, ਸਾਰੇ ਆਪਾਂ ਸਾਬਤ ਮਸਾਲੇ ਐਡ ਕੀਤੇ ਹਨ, ਜਿਨ੍ਹਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਇਹਨਾਂ ਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਹੁਣ ਦੇਖੋ, ਇੱਥੇ ਆਪਣਾ ਮਸਾਲਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਭਿੰਡੀਆਂ ਐਡ ਕਰ ਦਵਾਂਗੇ ਜੋ ਆਪਾਂ ਪਹਿਲਾਂ ਫਰਾਈ ਕੀਤੀਆਂ ਸਨ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਬਸ ਇੱਕ ਤੋਂ ਦੋ ਮਿੰਟ ਲਈ ਇਹਨਾਂ ਨੂੰ ਆਪਾਂ ਹਲਕੇ ਸੇਕ ਤੇ ਪਕਾ ਲਵਾਂਗੇ, ਕਿਉਂਕਿ ਭਿੰਡੀਆਂ ਵੀ ਪੱਕੀਆਂ ਹਨ ਤੇ ਆਪਣਾ ਮਸਾਲਾ ਵੀ ਪਹਿਲਾਂ ਹੀ ਭੁੱਜਾ ਹੈ। ਇਹਨਾਂ ਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਮਿਕਸ ਕਰਕੇ ਹੁਣ ਇਹਨਾਂ ਨੂੰ ਚਟਪਟਾ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਆਮਚੂਰਨ ਪਾਊਡਰ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਲਾਸਟ ਦੇ ਵਿੱਚ ਹੁਣ ਇਸ ਦੇ ਉੱਪਰ ਆਪਾਂ ਪਾ ਲਵਾਂਗੇ ਬਰੀਕ ਕੱਟਿਆ ਹੋਇਆ ਹਰਿਆ ਧਨੀਆ, ਜਿਸ ਦੇ ਨਾਲ ਸਬਜ਼ੀ ਦੀ ਖੁਸ਼ਬੂ ਤੇ ਟੇਸਟ ਦੁੱਗਣਾ ਹੋ ਜਾਂਦਾ ਹੈ। ਤੁਸੀਂ ਜ਼ਰੂਰ ਇੱਕ ਵਾਰੀ ਮੇਰੇ ਕਹਿਣ ਤੇ ਇਹ ਰੈਸਪੀ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਇੱਥੇ ਆਪਾਂ ਗੈਸ ਦਾ ਫਲੇਮ ਕਰ ਦਵਾਂਗੇ ਬੰਦ ਤੇ ਸਬਜ਼ੀ ਨੂੰ ਆਪਾਂ ਇੱਥੇ ਕਵਰ ਕਰਕੇ ਸਾਈਡ ਤੇ ਰੱਖ ਦਵਾਂਗੇ। ਹੁਣ ਆਪਾਂ ਪਰੌਂਠੇ ਬਣਾਉਂਦੇ ਹਾਂ। ਇਹ ਪਰੌਂਠਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਆਮ ਜਿਹੜਾ ਆਪਾਂ ਆਟਾ ਹੈ ਘਰ ਦਾ ਗੁੱਝਾ, ਉਸ ਨੂੰ ਇੱਕ ਪੇੜਾ ਲੈ ਲਵਾਂਗੇ, ਚੁੰਡਾ ਕਰਕੇ ਉਸ ਦੀ ਆਪਾਂ ਰੋਟੀ ਵੇਲ ਲਵਾਂਗੇ। ਜਦੋਂ ਆਪਾਂ ਇਹ ਪਰੌਂਠਾ ਤਿਆਰ ਕਰਨਾ ਹੈ ਤੇ ਥੋੜਾ ਪੇੜਾ ਵੱਡੇ ਸਾਈਜ਼ ਦਾ ਲੈਣਾ ਹੈ। ਇਹ ਦੇਖੋ, ਆਪਾਂ ਵੱਡੀ ਇੱਕ ਰੋਟੀ ਬਣਾ ਕੇ ਤਿਆਰ ਕਰ ਲਈ ਹੈ। ਹੁਣ ਇਸ ਦੇ ਉੱਪਰ ਆਪਾਂ ਲਗਾਵਾਂਗੇ ਦੇਸੀ ਘਿਓ। ਤੁਸੀਂ ਕੋਈ ਵੀ ਤੇਲ ਵਗੈਰਾ ਵੀ ਲਗਾ ਸਕਦੇ ਹੋ, ਪਰ ਦੇਸੀ ਘਿਓ ਦੇ ਪਰੌਂਠੇ ਕੁਝ ਅਲੱਗ ਹੀ ਟੇਸਟ ਦਿੰਦੇ ਹਨ। ਹੁਣ ਇਸ ਦੇ ਉੱਪਰ ਆਪਾਂ ਪਾਵਾਂਗੇ ਸਾਬਤ ਜੀਰਾ ਤੇ ਥੋੜਾ ਜਿਹਾ ਇਸ ਦੇ ਉੱਪਰ ਆਪਾਂ ਪਾਵਾਂਗੇ ਨਮਕ ਤੇ ਨਾਲ ਹੀ ਇੱਕ ਤੋਂ ਦੋ ਚੁਟਕੀ ਆਪਾਂ ਇਸ ਦੇ ਉੱਪਰ ਪਾ ਦੇਵਾਂਗੇ ਲਾਲ ਮਿਰਚ ਪਾਊਡਰ ਤੇ ਥੋੜਾ ਜਿਹਾ ਇਸ ਦੇ ਉੱਪਰ ਹੁਣ ਪਾਵਾਂਗੇ ਆਪਾਂ ਕੱਟਿਆ ਹੋਇਆ ਧਨੀਆ। ਤੁਸੀਂ ਇੱਕ ਵਾਰੀ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਹੁਣ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਫੋਲਡ ਕਰ ਰਹੀ ਹਾਂ, ਇਸ ਤਰ੍ਹਾਂ ਤੁਸੀਂ ਪਰੌਂਠੇ ਨੂੰ ਫੋਲਡ ਕਰ ਲੈਣਾ ਹੈ। ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਚੌਰਸ ਪਰੌਂਠਾ ਬਣਾਉਣਾ ਚਾਹੋ ਤੇ ਉਹ ਵੀ ਬਣਾ ਸਕਦੇ ਹੋ, ਪਰ ਮੈਂ ਇਹ ਤਿੰਨ ਨੁੱਕਰਾਂ ਵਾਲਾ ਪਰੌਂਠਾ ਬਣਾ ਕੇ ਤਿਆਰ ਕਰਾਂਗੀ। ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਹਲਕੇ ਹੱਥਾਂ ਦੇ ਨਾਲ ਇਸ ਨੂੰ ਵੇਲ ਲਵਾਂਗੇ।
ਆਪਾਂ ਬਹੁਤ ਜ਼ਿਆਦਾ ਇਸ ਨੂੰ ਨਹੀਂ ਨੱਪਣਾ, ਜਸਟ ਹਲਕੇ ਹਲਕੇ ਹੱਥਾਂ ਦੇ ਨਾਲ ਵੇਲ ਕੇ ਆਪਣਾ ਪਰੌਂਠਾ ਬਿਲਕੁਲ ਵਧੀਆ ਵੇਲ ਚੁੱਕਾ ਹੈ। ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਉੱਪਰ ਆਪਾਂ ਪਰੌਂਠੇ ਨੂੰ ਪਾ ਦੇਵਾਂਗੇ ਤੇ ਦੋਨਾਂ ਸਾਈਡਾਂ ਤੋਂ ਅਲਟ ਪਲਟ ਕਰਕੇ ਆਪਾਂ ਇਸ ਦੇ ਉੱਪਰ ਘਿਓ ਲਗਾ ਲਵਾਂਗੇ। ਪਰੌਂਠਾ ਲੋ ਫਲੇਮ ਤੇ ਪਕਾਵਾਂਗੇ ਤਾਂ ਹੀ ਇਹ ਪਰੌਂਠਾ ਆਪਣਾ ਕ੍ਰਿਸਪੀ ਬਣ ਕੇ ਤਿਆਰ ਹੋਵੇਗਾ। ਜੇਕਰ ਆਪਾਂ ਹਾਈ ਫਲੇਮ ਤੇ ਪਰੌਂਠੇ ਨੂੰ ਤਿਆਰ ਕਰਦੇ ਹਾਂ ਤੇ ਉਹ ਬਹੁਤ ਜ਼ਿਆਦਾ ਕ੍ਰਿਸਪੀ ਨਹੀਂ ਬਣਦਾ ਤੇ ਜੋ ਕਿ ਜ਼ਿਆਦਾ ਟੇਸਟੀ ਨਹੀਂ ਲੱਗਦਾ। ਇਸ ਤਰ੍ਹਾਂ ਤੁਸੀਂ ਲੋ ਫਲੇਮ ਦੇ ਉੱਪਰ ਇਸ ਨੂੰ ਅਲਟ ਪਲਟ ਕਰਕੇ ਘਿਓ ਲਗਾ ਕੇ ਥੋੜ੍ਹਾ ਥੋੜ੍ਹਾ ਪ੍ਰੈਸ ਕਰਦੇ ਹੋਏ ਪਕਾਓਗੇ ਤੇ ਪਰੌਂਠਾ ਆਪਣਾ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਵੇਗਾ। ਤੁਸੀਂ ਦੇਖ ਸਕਦੇ ਹੋ ਪਰੌਂਠੇ ਆਪਣੇ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਹੈ। ਇੱਥੇ ਆਪਣਾ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਬਾਕੀ ਪਰੌਂਠੇ ਵੀ ਮੈਂ ਬਣਾ ਕੇ ਤਿਆਰ ਕਰ ਲਏ ਹਨ। ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਲਓ ਜੀ, ਇੱਥੇ ਮੈਂ ਇੱਕ ਦਾਲ ਬਣਾਈ ਸੀ ਮਸਰਾਂ ਦੀ, ਜੋ ਦਲੇ ਮਸਰ ਦੀ ਦਾਲ ਹੈ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਨਾਲ ਆਪਾਂ ਮਸਾਲਾ ਭਿੰਡੀ ਬਣਾ ਕੇ ਤਿਆਰ ਕਰ ਲਈ ਤੇ ਨਾਲ ਆਪਾਂ ਪਰੌਂਠੇ ਬਣਾ ਕੇ ਤਿਆਰ ਕਰ ਲਏ। ਜੇਕਰ ਤੁਸੀਂ ਦਾਲ ਦੀ ਰੈਸਪੀ ਵੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਿਓ। ਇਹ ਆਪਾਂ ਅਲੱਗ ਤਰੀਕੇ ਦੇ ਨਾਲ ਕੀਤੀ ਸੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਦੇਖੋ, ਤੁਸੀਂ ਦੇਖ ਸਕਦੇ ਹੋ ਪਰਫੈਕਟ ਲੰਚ ਦੀ ਥਾਲੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਨਾਲ ਆਪਾਂ ਸੈਲਡ ਲੈ ਲਵਾਂਗੇ। ਤੁਸੀਂ ਵੀ ਬਣਾਇਓ, ਖਾਇਓ, ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੁਹਾਨੂੰ ਦਿਖਾਉਣੀ ਹੈ ਮੈਂ ਪਰੌਂਠਾ, ਦੇਖੋ ਕਿੰਨਾ ਜ਼ਿਆਦਾ ਕ੍ਰਿਸਪੀ ਬਣਿਆ ਹੈ ਤੇ ਦੇਖੋ ਇਸ ਦੀਆਂ ਲੇਅਰਸ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੈ। ਇਹ ਆਪਾਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਬਣਾ ਕੇ ਦੇ ਸਕਦੇ ਹਾਂ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।